ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਮਹੱਤਵਪੂਰਨ ਹੈ ਕਿ ਸਾਡੇ ਘਰ ਦੇ ਵਿੱਚ ਬਰਕਤ, ਸਾਡੇ ਕਾਰੋਬਾਰ ਦੇ ਵਿੱਚ ਬਰਕਤ, ਸਾਡੀ ਕੀਤੀ ਹੋਈ ਕਮਾਈ ਦੇ ਵਿੱਚ ਬਰਕਤ ਕਿੰਜ ਰਹਿ ਸਕਦੀ ਹੈ। ਇਸ ਲਈ ਸਾਨੂੰ ਦੋ ਗੱਲਾਂ ਸਮਝਣ ਦੀ ਜ਼ਰੂਰਤ ਹੈ ਅਤੇ ਨਾਲ ਇਹ ਵੀ ਦੱਸਾਂਗੇ ਕਿ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜਿਨ੍ਹਾਂ ਨੂੰ ਪਰਸ ਦੇ ਵਿੱਚ ਰੱਖਣ ਦੇ ਨਾਲ ਹੀ ਕੁਝ ਦਿਨਾਂ ਦੇ ਅੰਦਰ ਹੀ ਅਸੀਂ ਮਾਲਾਮਾਲ ਹੋ ਜਾਂਦੇ ਹਾਂ, ਸਾਡੇ ਦਿਨ ਬਦਲਣ ਲੱਗ ਜਾਂਦੇ ਹਨ ਅਤੇ ਅਸੀਂ ਧਨਵਾਨ ਬਣ ਜਾਂਦੇ ਹਾਂ। ਸਾਧ ਸੰਗਤ ਜੀ, ਇਸ ਜੁਗਤ ਨੂੰ ਸਮਝਣ ਦੇ ਲਈ ਸਾਰੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਇਸ ਵੀਡੀਓ ਨੂੰ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਵੀ ਸਾਂਝੀ ਜ਼ਰੂਰ ਕਰਨਾ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਅਸੀਂ ਵੀਡੀਓ ਦੇ ਵਿੱਚ ਦੱਸੀਆਂ ਗਈਆਂ ਜੁਗਤਾਂ ਆਪਣੇ ਬੱਚਿਆਂ ਨੂੰ ਵੀ ਦੱਸਦੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪੈਸੇ ਦੀ ਤੰਗੀ ਕਦੇ ਨਹੀਂ ਆਵੇਗੀ ਤੇ ਉਹ ਹਮੇਸ਼ਾ ਤਰੱਕੀ ਕਰਨਗੇ। ਇਸ ਵੀਡੀਓ ਦੇ ਵਿੱਚ ਅਸੀਂ ਤਿੰਨ ਭਰਾਵਾਂ ਦੀ ਗੱਲ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਦੋ ਵੱਡੇ ਭਰਾ ਪਿੰਡ ਵਿੱਚ ਰਹਿੰਦੇ ਸਨ ਤੇ ਉਹਨਾਂ ਨੇ ਆਪਣੇ ਛੋਟੇ ਭਰਾ ਨੂੰ ਵਿਦੇਸ਼ ਦੇ ਵਿੱਚ ਪੜ੍ਹਨ ਦੇ ਲਈ ਭੇਜਿਆ, ਜਿੱਥੇ ਜਾ ਕੇ ਉਸਨੇ ਪੜ੍ਹਾਈ ਕੀਤੀ ਤੇ ਫਿਰ ਦਿਨ ਰਾਤ ਮਿਹਨਤ ਕਰਕੇ ਸਫਲਤਾ ਹਾਸਲ ਕੀਤੀ ਅਤੇ ਕਮਾਈ ਕਰਦਾ ਕਰਦਾ ਉਹ ਆਪਣੇ ਪਿੰਡ ਦੇ ਵਿੱਚ ਰਹਿੰਦੇ ਭਰਾਵਾਂ ਨੂੰ ਵੀ ਪੈਸਾ ਭੇਜਦਾ ਸੀ ਤਾਂ ਜੋ ਉਹ ਉਹਨਾਂ ਨੂੰ ਵੀ ਕਾਮਯਾਬ ਕਰ ਸਕੇ ਅਤੇ ਉਹਨਾਂ ਦੇ ਸਿਰ ਤੋਂ ਕਰਜ਼ਾ ਲਾਹ ਸਕੇ ਅਤੇ ਉਹ ਆਪਣੇ ਖਰਚੇ ਕਰਦਾ ਤੇ ਬਾਕੀ ਪੈਸੇ ਭਰਾਵਾਂ ਨੂੰ ਭੇਜ ਦਿੰਦਾ ਸੀ। ਇੱਥੇ ਉਸ ਦਾ ਵੱਡਾ ਭਰਾ ਥੋੜ੍ਹਾ ਵਹਿਮੀ ਸੀ। ਉਹ ਆਪਣੇ ਪਰਸ ਦੇ ਵਿੱਚ ਕੁਝ ਚੀਜ਼ਾਂ ਹਮੇਸ਼ਾ ਪਾ ਕੇ ਰੱਖਦਾ ਸੀ ਤੇ ਉਸ ਦਾ ਇਹ ਮੰਨਣਾ ਸੀ ਕਿ ਜਿਸ ਦਿਨ ਦੀਆਂ ਇਹ ਚੀਜ਼ਾਂ ਪਰਸ ਦੇ ਵਿੱਚ ਰੱਖੀਆਂ ਹੋਈਆਂ ਹਨ, ਉਸ ਦਿਨ ਦੇ ਪੈਸੇ ਹੀ ਪੈਸੇ ਆ ਰਹੇ ਹਨ। ਉਹ ਕਦੇ ਵੀ ਆਪਣੇ ਛੋਟੇ ਭਰਾ ਦੀ, ਜੋ ਵਿਦੇਸ਼ ਦੇ ਵਿੱਚ ਗਿਆ ਸੀ, ਉਸ ਦੀ ਮਿਹਨਤ ਨੂੰ ਨਹੀਂ ਦੇਖਦਾ ਸੀ ਅਤੇ ਉਸ ਦੇ ਭੇਜੇ ਹੋਏ ਪੈਸਿਆਂ ਦੀ ਟੌਰ ਬਣਾਉਂਦਾ ਸੀ ਕਿ ਮੇਰੇ ਕੋਲ ਬਹੁਤ ਸਾਰਾ ਪੈਸਾ ਹੈ। ਉਹ ਮਹਿੰਗੇ ਮਹਿੰਗੇ ਬ੍ਰਾਂਡ ਪਾਉਂਦਾ ਅਤੇ ਖੁੱਲ੍ਹੇ ਖਰਚੇ ਕਰਦਾ ਸੀ। ਕਹਿਣ ਤੋਂ ਭਾਵ ਸੰਗਤ ਜੀ ਕਿ ਉਹ ਪੈਸੇ ਦੀ ਕਦਰ ਨਹੀਂ ਕਰਦਾ ਸੀ। ਉੱਧਰ ਉਸਦਾ ਤੀਸਰਾ ਭਰਾ, ਜੋ ਉਸ ਕੋਲ ਜਦੋਂ ਵੀ ਵਿਦੇਸ਼ ਤੋਂ ਪੈਸੇ ਆਉਂਦੇ ਤਾਂ ਉਸਨੇ ਸਭ ਤੋਂ ਪਹਿਲਾਂ ਇਹ ਕਰਜ਼ਾ ਲਾਹੁਣਾ ਜੋ ਉਸਨੇ ਉਸਨੂੰ ਵਿਦੇਸ਼ ਭੇਜਣ ਦੇ ਲਈ ਲਾਇਆ ਸੀ। ਉਹ ਤੀਸਰਾ ਭਰਾ ਜੋ ਕਿ ਬਹੁਤ ਹੀ ਸਮਝਦਾਰ ਸੀ, ਉਸ ਨੂੰ ਪਤਾ ਸੀ ਕਿ ਅੱਜ ਛੋਟਾ ਭਰਾ ਪੈਸੇ ਭੇਜ ਰਿਹਾ ਹੈ, ਪਤਾ ਨਹੀਂ ਕੱਲ੍ਹ ਨੂੰ ਉਹ ਪੈਸੇ ਭੇਜੇ ਜਾਂ ਨਾ। ਇਸ ਲਈ ਉਹ ਅੱਜ ਤੋਂ ਹੀ ਉਹ ਪੈਸੇ ਨੂੰ ਚੰਗੀ ਥਾਂ 'ਤੇ ਲਾ ਕੇ ਉਸਦੇ ਭੇਜੇ ਪੈਸਿਆਂ ਦੇ ਨਾਲ ਨਵਾਂ ਕਾਰੋਬਾਰ ਸ਼ੁਰੂ ਕਰ ਦਿੰਦਾ ਹੈ। ਦੁੱਧ ਦਾ ਕੰਮ, ਵਪਾਰ ਦਾ ਕੰਮ ਸ਼ੁਰੂ ਕਰ ਦਿੰਦਾ ਹੈ। ਦੁੱਧ ਦਾ ਕੰਮ ਉਸਨੇ ਆਪਣੇ ਪਿੰਡ ਦੇ ਵਿੱਚ ਖੋਲ੍ਹ ਦਿੱਤਾ ਅਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਲੱਗਾ।
ਉਸ ਨੇ ਵਿਦੇਸ਼ ਦੇ ਵਿੱਚ ਰਹਿੰਦੇ ਭਰਾ ਤੋਂ ਵੀ ਪੈਸੇ ਮੰਗਣੇ ਬੰਦ ਕਰ ਦਿੱਤੇ। ਸੰਗਤ ਜੀ, ਹੁਣ ਉਸ ਨੂੰ ਪੈਸੇ ਦੀ ਕੋਈ ਲੋੜ ਨਹੀਂ ਸੀ, ਕਿਉਂਕਿ ਉਸ ਨੇ ਖੁਦ ਆਪਣਾ ਕਾਰੋਬਾਰ ਵਧਾਇਆ ਅਤੇ ਉਸ ਕੋਲ ਪੈਸਾ ਵਾਧੂ ਹੋ ਗਿਆ। ਉਧਰੋਂ ਉਸ ਦੇ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਭਰਾ ਨੂੰ PR ਕੁੜੀ ਦੇ ਨਾਲ ਉਸਨੇ ਵਿਆਹ ਕਰਵਾ ਲਿਆ ਅਤੇ ਉਹ ਆਪਣੇ ਪਰਿਵਾਰ ਦੇ ਬਾਰੇ ਸੋਚਣ ਲੱਗਾ। ਉਹ ਵਿਦੇਸ਼ ਦੇ ਵਿੱਚ ਰਹਿੰਦੇ ਆਪਣੇ ਖਰਚੇ ਪੂਰੇ ਕਰਦਾ ਸੀ। ਹੁਣ ਜਿਹੜਾ ਭਰਾ ਵਹਿਮ ਕਰਦਾ ਸੀ, ਉਹ ਤਾਂ ਹੌਲੀ-ਹੌਲੀ ਕੰਗਾਲ ਹੋ ਗਿਆ। ਪੈਸਾ ਜਦੋਂ ਵੀ ਆਉਂਦਾ ਸੀ, ਫਿਰ ਉਸਨੇ ਮਿਹਨਤ ਕਰਨੀ ਵੀ ਬੰਦ ਕਰ ਦਿੱਤੀ ਸੀ। ਜੋ ਥੋੜ੍ਹੀ ਬਹੁਤ ਪੈਲੀ ਸੀ, ਉਸਨੇ ਉਸ ਵਿੱਚ ਵੀ ਕੰਮ ਕਰਨਾ ਬੰਦ ਕਰ ਦਿੱਤਾ ਅਤੇ ਹੁਣ ਉਸ ਤੋਂ ਕੰਮ ਹੋ ਵੀ ਨਹੀਂ ਸੀ ਰਿਹਾ, ਕਿਉਂਕਿ ਉਹ ਜਦੋਂ ਪੈਲੀ ਠੇਕੇ 'ਤੇ ਦਿੰਦਾ ਸੀ ਤੇ ਜਿਹੜੇ ਪੈਸੇ ਲੈਂਦਾ ਸੀ ਤੇ ਉਸ ਦੀ ਦਾਰੂ ਪੀ ਲੈਂਦਾ ਸੀ, ਮਹਿੰਗੇ ਕੱਪੜੇ ਪਾ ਲੈਂਦਾ ਸੀ, ਜਿਸ ਦੇ ਨਾਲ ਉਸਨੇ ਆਪਣਾ ਘਰ ਬਰਬਾਦ ਕਰ ਲਿਆ। ਉਸ ਦੀ ਪਤਨੀ ਵੀ ਉਸ ਨੂੰ ਨਿਕੰਮਾ ਸਮਝ ਕੇ ਤਲਾਕ ਦੇ ਕੇ ਚਲੀ ਗਈ। ਜਿਨ੍ਹਾਂ ਚੀਜ਼ਾਂ ਕਰਕੇ ਉਹ ਛਾਲਾਂ ਮਾਰਦਾ ਸੀ ਕਿ ਮੈਂ ਪਰਸ ਦੇ ਵਿੱਚ ਪਾ ਕੇ ਰੱਖੀਆਂ ਹਨ, ਉਸ ਦਿਨ ਉਹਨੂੰ ਪਤਾ ਲੱਗਾ ਕਿ ਇਹ ਮੇਰੇ ਕੰਮ ਨਹੀਂ ਆਈਆਂ। ਉਸ ਨੇ ਪਰਸ ਦੇ ਸਣੇ ਉਹਨਾਂ ਚੀਜ਼ਾਂ ਨੂੰ ਬਾਹਰ ਸੁੱਟ ਦਿੱਤਾ ਕਿ ਇਹ ਤਾਂ ਮੇਰੇ ਕਿਸੇ ਕੰਮ ਵੀ ਨਹੀਂ। ਤਾਂ ਫਿਰ ਪਿੰਡ ਦੇ ਵਿੱਚ ਰਹਿੰਦੇ ਉਸਦੇ ਭਰਾ ਨੇ ਪਹਿਲਾਂ ਵੀ ਉਸਨੂੰ ਕਈ ਵਾਰ ਸਮਝਾਇਆ ਸੀ, ਪਰ ਉਦੋਂ ਉਸਦੇ ਹੱਥ ਵਿੱਚ ਪੈਸਾ ਆਉਂਦਾ ਸੀ, ਉਹ ਸਮਝਣ ਦੇ ਲਈ ਤਿਆਰ ਨਹੀਂ ਸੀ। ਉਸਦਾ ਕੁਝ ਨਾ ਬਣਿਆ ਤਾਂ ਭਰਾ ਨੇ ਫਿਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਦੇ ਵੀ ਇਹ ਫੋਕੀ ਟੌਰ ਨਹੀਂ ਬਣਾਉਣੀ ਚਾਹੀਦੀ। ਜੇ ਪਰਸ ਦੇ ਵਿੱਚ ਚੀਜ਼ਾਂ ਰੱਖਣੀਆਂ ਹਨ ਤਾਂ ਉਹ ਚੀਜ਼ਾਂ ਰੱਖ ਜਿਹੜੀਆਂ ਤੈਨੂੰ ਮੈਂ ਦੱਸਾਂਗਾ। ਤਾਂ ਉਸਨੇ ਕਿਹਾ, ਦੱਸ ਭਰਾਵਾ, ਕਿਹੜੀਆਂ ਚੀਜ਼ਾਂ ਰੱਖਾਂ? ਕਿਉਂਕਿ ਉਸ ਨੂੰ ਹੁਣ ਇੰਝ ਲੱਗਦਾ ਸੀ ਕਿ ਹੁਣ ਇਹ ਜਿਹੜੀਆਂ ਚੀਜ਼ਾਂ ਦੱਸੇਗਾ, ਸ਼ਾਇਦ ਉਹਨਾਂ ਦਾ ਮੈਨੂੰ ਫਾਇਦਾ ਹੋ ਜਾਵੇ। ਤਾਂ ਉਸਦੇ ਭਰਾ ਨੇ ਉਸਨੂੰ ਆਖਿਆ ਕਿ ਪਹਿਲੀ ਚੀਜ਼ ਜਿਹੜੀ ਹੈ ਮੈਂ ਰੱਖਦਾ ਹਾਂ, ਤੂੰ ਵੀ ਰੱਖ ਆਪਣੇ ਪਰਸ ਦੇ ਵਿੱਚ, ਉਹ ਹੈ ਪਰਮਾਤਮਾ ਦਾ ਓਟ ਆਸਰਾ, ਉਸ ਦਾ ਵਿਸ਼ਵਾਸ। ਉਸਦੇ ਨਾਮ ਦਾ ਸਹਾਰਾ ਲੈ ਕੇ ਕੋਈ ਵੀ ਚੀਜ਼, ਕੋਈ ਵੀ ਕੰਮ ਦੀ ਸ਼ੁਰੂਆਤ ਕਰ, ਫਿਰ ਦੇਖਣਾ ਤੈਨੂੰ ਕਾਮਯਾਬੀ ਹਰ ਥਾਂ ਮਿਲਦੀ ਹੈ। ਦੂਸਰੀ ਚੀਜ਼, ਮਿਹਨਤ ਦੇ ਨਾਲ ਕੀਤਾ ਹੋਇਆ ਕੰਮ ਜ਼ਰੂਰ ਸਿਰੇ ਚੜ੍ਹਦਾ ਹੈ। ਇਸ ਲਈ ਮਿਹਨਤ ਨਾ ਛੱਡੀਂ, ਭਾਵੇਂ ਕੰਮ ਵੱਡਾ ਹੈ ਤੇ ਭਾਵੇਂ ਛੋਟਾ ਹੈ, ਮਿਹਨਤ ਹਮੇਸ਼ਾ ਕਰਦਾ ਰਹੀਂ। ਤੇ ਤੀਸਰੀ ਚੀਜ਼ ਹੈ ਸਮਝਦਾਰੀ। ਜਿਸ ਦੇ ਕੋਲ ਸਮਝਦਾਰੀ ਹੈ, ਉਹ ਇਨਸਾਨ ਕਦੇ ਧੋਖਾ ਨਹੀਂ ਖਾਂਦਾ ਤੇ ਦੁਨੀਆ 'ਤੇ ਡਿਪੈਂਡ ਨਹੀਂ ਰਹਿੰਦਾ, ਆਪਣੇ ਆਉਣ ਵਾਲੇ ਸਮੇਂ ਬਾਰੇ ਸੋਚਦਾ ਹੈ ਤੇ ਕੁਝ ਨਾ ਕੁਝ ਕਰਕੇ ਦਿਖਾਉਂਦਾ ਹੈ। ਜਿਸ ਦੇ ਕੋਲ ਸਮਝਦਾਰੀ ਹੈ, ਉਹ ਪਰਮਾਤਮਾ ਦਾ ਓਟ ਆਸਰਾ ਤੇ ਮਿਹਨਤ ਕਰਦਾ ਹੈ ਤੇ ਵਾਧੂ ਦੇ ਵਹਿਮਾਂ ਭਰਮਾਂ ਤੋਂ ਦੂਰ ਰਹਿੰਦਾ ਹੈ। ਜੇ ਕੋਈ ਮਿਹਨਤ ਕਰਦਾ ਹੈ ਤਾਂ ਉਸ ਦੀ ਕਦਰ ਕਰੋ, ਉਸ ਤੋਂ ਕੁਝ ਸਿੱਖੋ। ਭਾਵੇਂ ਅਸੀਂ ਆਪਣੇ ਦੇਸ਼ ਦੇ ਵਿੱਚ ਮਿਹਨਤ ਕਰਦੇ ਹਾਂ, ਪੈਸੇ ਨੇ ਫਿਰ ਹੀ ਸਾਡੇ ਕੋਲ ਟਿਕਣਾ ਹੈ, ਪੈਸਾ ਫਿਰ ਹੀ ਸਾਡੇ ਕੋਲ ਟਿਕੇਗਾ ਜੇ ਅਸੀਂ ਉਸ ਨੂੰ ਸਮਝਦਾਰੀ ਦੇ ਨਾਲ ਵਰਤਾਂਗੇ।
ਫਿਰ ਹੀ ਸਾਡੇ ਕੋਲ ਪੈਸਾ ਆਵੇਗਾ ਤੇ ਟਿਕਦਾ ਰਹੇਗਾ। ਤੇ ਇਸ ਲਈ ਕਦੇ ਵੀ ਜੇ ਤੁਸੀਂ ਚੀਜ਼ਾਂ ਰੱਖਣੀਆਂ ਹਨ ਤਾਂ ਪਰਮਾਤਮਾ ਦਾ ਓਟ ਆਸਰਾ, ਮਿਹਨਤ ਤੇ ਸਮਝਦਾਰੀ। ਸੰਗਤ ਜੀ, ਅੱਜ ਦੀ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਮਿਹਨਤ ਕਰੋ, ਮਿਹਨਤ ਦੀ ਕਦਰ ਕਰੋ। ਜਿਹੜੇ ਮਿਹਨਤ ਕਰਦੇ ਹਨ, ਉਹ ਮਿਹਨਤ ਨੂੰ ਆਪਣਾ ਸਵਾਰਥ ਜਾਣਦੇ ਹਨ, ਕਿਉਂਕਿ ਆਪਾਂ ਕਈ ਵਾਰ ਇਹਨਾਂ ਚੀਜ਼ਾਂ ਦੇ ਮਗਰ ਭੱਜੇ ਫਿਰਦੇ ਹਾਂ। ਹਮੇਸ਼ਾ ਜੋ ਮਿਹਨਤ ਕਰਦਾ ਹੈ, ਉਸ ਦੀ ਕਦਰ ਕਰੋ। ਖੁਦ ਵੀ ਮਿਹਨਤ ਕਰਨੀ ਸਿੱਖੋ, ਅਗਲੇ ਦੀ ਮਿਹਨਤ ਦੀ ਕਦਰ ਕਰੋ ਅਤੇ ਵਹਿਮਾਂ ਭਰਮਾਂ ਤੋਂ ਦੂਰ ਰਹੋ ਕਿ ਸ਼ਾਇਦ ਅਸੀਂ ਆਹ ਚੀਜ਼ਾਂ ਰੱਖਾਂਗੇ, ਸਾਡੇ ਕੋਲ ਪੈਸਾ ਆ ਜਾਵੇਗਾ। ਜਿਸ ਕੋਲ ਪੈਸੇ ਹਨ, ਤੁਸੀਂ ਉਸ ਬੰਦੇ ਦੀ ਮਿਹਨਤ ਦੇਖੋ ਕਿ ਉਸ ਦਿਨ ਰਾਤ ਕਰਕੇ ਮਿਹਨਤ ਕਰਕੇ, ਚਾਹੇ ਦੇਸ਼ ਵਿੱਚ ਹੈ ਚਾਹੇ ਵਿਦੇਸ਼ ਵਿੱਚ ਹੈ, ਮਿਹਨਤ ਕੀਤੀ ਰੰਗ ਲਿਆਉਂਦੀ ਹੈ। ਤੇ ਜਿਸ ਦਿਨ ਅਸੀਂ ਮਿਹਨਤ ਕਰਨੀ ਛੱਡ ਦਿੱਤੀ ਤਾਂ ਜੋ ਸਾਡੇ ਕੋਲ ਧਨ ਹੈ ਉਹ ਕਦੇ ਵੀ ਨਹੀਂ ਰਹੇਗਾ, ਸਾਡੇ ਕੋਲ ਪੈਸਾ ਕਦੇ ਨਹੀਂ ਟਿਕੇਗਾ, ਉਹ ਵੀ ਇੱਕ ਨਾ ਇੱਕ ਦਿਨ ਮੁੱਕ ਜਾਵੇਗਾ। ਤੁਸੀਂ ਆਪਣੇ ਖਰਚਿਆਂ 'ਤੇ ਕੰਟਰੋਲ ਕਰਕੇ ਸਮਝਦਾਰੀ ਦੇ ਨਾਲ ਚੱਲੋ ਤੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ। ਜਿਸ ਮਨੁੱਖ ਨੇ ਵੀ ਪਰਮਾਤਮਾ ਨੂੰ ਯਾਦ ਰੱਖਿਆ, ਉਸ ਨੇ ਹਮੇਸ਼ਾ ਸਫਲਤਾ ਪ੍ਰਾਪਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।